ਆਸਰ ਨੂੰ ਦਿਆ ਤੇਰੇ ਦਾ ਹਰਸਨ ਨੂੰ ਦਿਆ ਤੇਰੇ ਦਾ ਹਰਸਨ ਨੂੰ ਦਿਆ ਘਰ ਪਈਏ ਧਰਮ ਮਾ ਸੁਖੀਏ ਵੇ ਲੋਕਾਂ ਨੂੰ ਕਹਾਂ ਤੇ ਕਹੇ ਚਾਹੀ ਉਨਕੋ ਹਾਰੋ ਜਵਾਕ ਮਾਹੀ ਗਈ ਕਿ ਲਾ ਦਿਆ ਸੁਦੇ ਮਾਹੀ ਗੰਢੀ ਸਾਹ ਯਸੂ ਉਹ ਬਿੰਦਤਾ ਪ੍ਰਭਾ ਦੁਨੀਆਂ ਦੇ ਛੱਟੇ ਕੀ ਦੁਨੀਆਂ ਦੇ ਛੱਟੇ ਕੀ ਇਰੇ ਹਾੜੇ कणक जन का गुण गा रे हरि का में रूप को तेल गा रे या मन समान के रे काके पुत्र जन विदर सुधा मा ओग रथै न को ਸਾੜੀ ਉਦਦੀ ਸਾੜੀ ਮਿਨਾ ਵਾਈ ਤਾਰੀ ਪਿਆਰ ਦੇ ਨਾਮ ਨੇ ਅਨੇਕਾਂ ਭਤੀ ਤਾਰੇ ਨਾਮ ਨੇ ਅਨੇਕਾਂ ਭਤੀ ਤਾਰੇ ਅਨੇਕਾਂ ਪਾਪੀ ਤਾਰੇ ਨੇ ਅਨੇਕਾਂ ਥਾਪੀ ਤਾ ਹੈ ਸਾਡੀ ਬਰਿਤ ਤੋਂ ਆਪੀ ਨਾਮ ਨੇ ਅਨੇਕਾਂ ਭਤੀ ਤਾਰੇ I'll Thank you.

ਦੁਨੀਆਂ ਭਰ ਦੇ ਗ੍ਰੰਥਾਂ ਵਿੱਚ ਉਹ ਆਮ ਤੌਰ ਲੋਕਾਂ ਨਹੀਂ ਹੀ ਕਰਦਾ ਇੱਕ ਜਗਿਆੰ ਦਾ ਇੱਕ ਬਾੜਿਆ ਜਾਂ ਰਾਮ ਜੀ ਦੀ ਗੱਲ ਹੈ ਜਾਂ ਫਿਰ ਆਪੋ ਦੀ ਗੱਲ ਹੈ ਜਾਂ ਫਿਰ ਕਾਂਸ ਦੀ ਗੱਲ ਹੋਗੀ ਜਾਂ ਸ਼੍ਰੀ ਕ੍ਰਿਸ਼ਨ ਜੀ ਦੀ ਗੱਲ ਹੈ

ਉਨੇ ਕਿਰਨਾਂ ਕੋ ਜਿਤਕਾਰ ਰਹਿ ਗਏ ਉਹ ਜਨਮ ਹੈ ਕਿ ਐਕ ਟੇਕ ਚੜਾਈ ਵੱਲ ਜਾ ਰਹੇ ਹੈ ਤੇ ਦੂਸਰਾ ਉਪਰਾਈ ਵੱਲ ਜਾ। ਇਹ ਚੜ੍ਹਦੇ ਗਏ ਐਕ ਉਪਰਾਈ। ਕਿਉਂ ਮਨੁੱਖੀ ਦੰਦਾ ਹੈ ਇੱਕ ਵਰੁਖਾਂ ਨੂੰ। ਵਾਰਾਹ ਜੀ ਕਹਿੰਦੇ ਜਿਹੜਾ ਮਨੁੱਖ ਹੋ ਗਿਆ ਹੈ ਜੇ ਤੂੰ ਗੁਰ ਤੇਰੀ ਬੇਮੁਖ ਹੋ ਗਿਆ ਬੈਨੇ ਸੰਤ ਗੁਰ ਮੁਕਤ ਨਾਮ ਪਾਵੇ ਉਹ ਮੁਕਤ ਕੋਈ ਇਹ ਰੀਤੇ ਤੋਂ ਹੋਰ ਹੋਤੋ ਜਿੰਨਾ ਮਰਜੀ ਸਮਾਂ ਲਗਾ ਆ ਦੇਹ ਕਿੰਨੀ ਭੰਗਿਆ ਹੋਵੇ ਭਾਵੇਂ ਤੈ ਜੁਨਾ ਵਿੱਚ ਪੜਚਦਾ ਰਵੇ ਅਖੀਰ ਮੁਕਤ ਗੁਰੂ ਇਹਨਾਂ ਵੇਖੋ ਜਦ ਤੁਹਾਨੂੰ ਨਾਮ ਸਭ ਜਗਤ ਦੇ ਲੰਮੇ ਜੋ ਕਾਰਨ ਵਾਸਤੇ ਹੁੰਦੇ ਹੈ ਅਯੂਗੁਰ ਨੇ ਮੜੀਆਂ ਨੂੰ ਪਰਚਾਉ ਸ਼ੁਰੂ ਕੀਤਾ ਵੰਗੇ ਤੇ ਬੋੜਿਆਂ ਦਾ ਪੱਟ ਕੋ ਬੜੀਆਂ ਗਲੇ ਕਬਰਾਂ ਮਹਾਰਾਜ ਜਿੱਥੇ ਵੀ ਜਾਂਦੇ ਸੀ ਉਹ ਤਾਰਾ ਕਬਰਾਂ ਨਹੀਂ ਕਰਦੇ ਸੀ ਆਪਾਂ ਡਰਦੇ ਆ ਕਬਰਾਂ ਤੋਂ ਪਰ ਆਮਰਾਜ ਦੇਓ ਸ਼ੁਰੂਆਤ ਹੀ ਕਬਰਾਂ ਤੋਂ ਆਪਾਂ ਕਿੰਨਾ ਡਰ ਲੱਗਦਾ ਜੇ ਕਿਸੇ ਮੜੀਆਂ ਕੋ ਰਾਹ ਦੇ ਵਿੱਚ ਕਿਤੇ ਰਾਤ ਮਰਨ ਦੇ ਮੁੰਦਾ ਲੰਘ ਕੇ ਆਉਂਦਾ ਹੈ ਕਿ ਰਾਸਤੇ ਦੇ ਵਿੱਚ ਕਬਰਾਂ ਪੈਂਦੀਆਂ ਹੋ ਆਪਾਂ ਕਿਵੇਂ ਟਾਟਰ ਕੇ ਲੰਘੀਏ ਪਰ ਸਤਗੁਰ ਕਹਿੰਦੇ ਇਹਨਾਂ ਤੋਂ ਕਿਉਂ ਡਰਦੇ ਆਂ ਬੋਰ ਰਮਾਣੀ ਸੱਡ ਕਰੈ ਨੀ ਕਰ ਆ ਘਰ ਆਉ ਕਿਥੋਂ ਕਿਉਂ ਡਰਦਾ ਹੋਇ ਸਾਰੇ ਪਰਮਰ ਮੈਂ ਫੇਰ ਆਵਾਂ ਮਾਰ ਲੋ ਨਾ ਡਰਿਆ ਹੋ ਇੱਕ ਕਬਰ ਕਹਿੰਦੀ ਮੈਨ ਤੋਂ ਕਦੇ ਮਾਸਤੇ ਡਰਦਾ ਜੇ ਨਾ ਤੇ ਮਰਦੀ ਕੋ